ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਲੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਏਜੰਟਾਂ ਦੀ ਲੁੱਟ ਦੇ ਸ਼ਿਕਾਰ, ਜੇ ਇਹ ਕਹਿ ਕੇ ਆਪਾਂ ਪੰਜਾਬ ਦੇ ਵਿੱਚ ਇਸ ਧੋਖੇ ਦੇ ਸ਼ਿਕਾਰ ਲੱਭਣ ਲੱਗੀਏ ਜਾਂ ਇਹ ਹੋਕਾ ਦਈਏ, ਤਾਂ ਇਹਨਾਂ ਦੇ ਸ਼ਿਕਾਰ ਲੋਕਾਂ ਦੀ ਜਿਹੜੀ ਹੈ ਕੋਈ ਘਾਟ ਨਹੀਂ ਰਹੇਗੀ। ਪਲਾਂ ਦੇ ਵਿੱਚ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਲੋਕ ਮਿਲ ਜਾਣਗੇ ਜੋ ਕਿ ਇਹਨਾਂ ਵਿਦੇਸ਼ ਭੇਜਣ ਵਾਲੇ ਏਜੰਟਾਂ ਦੀ ਧੋਖਾਧੜੀ ਦਾ ਜਿਹੜਾ ਹੈ ਸ਼ਿਕਾਰ ਹੋਏ ਨੇ। ਐਡੀ ਵੱਡੀ ਗਿਣਤੀ, ਐਨਾ ਰੌਲਾ, ਐਨਾ ਹੋ ਹੱਲਾ, ਇਸ ਦੇ ਬਾਅਦ ਵੀ ਜਿਹੜਾ ਹੈ ਇਹ ਸਿਲਸਿਲਾ ਜਿਹੜਾ ਹੈ ਉਹ ਬਾਦਸਤੂਰ ਜਾਰੀ ਹੈ, ਲਗਾਤਾਰ ਜਾਰੀ ਹੈ, ਬਿਨਾਂ ਰੋਕ ਟੋਕ, ਬਿਨਾਂ ਕਿਸੇ ਕਾਨੂੰਨ ਦੇ ਡਰ ਤੋਂ। ਤੇ ਧੋਖਾ ਖਾਣ ਵਾਲੇ ਲੋਕਾਂ ਦੀ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਹੈ। ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਬਹੁਤ ਜਲਦੀ, ਬਹੁਤ ਛੇਤੀ ਜਿਹੜਾ ਹੈ ਇਹ ਲੋਕ ਏਜੰਟਾਂ ਦੇ ਉੱਤੇ ਭਰੋਸਾ ਕਰ ਲੈਂਦੇ ਨੇ ਤੇ ਫਿਰ ਜਿਹੜਾ ਹੈ ਉਹ ਠੱਗੀ ਦਾ ਸ਼ਿਕਾਰ ਹੁੰਦੇ ਹਨ। ਲੁਧਿਆਣਾ ਪੁਲਿਸ ਨੇ ਸ਼ੁੱਕਰਵਾਰ ਨੂੰ ਸ਼ਹਿਰ ਦੇ ishmeetchowk ਦੇ ਵਿੱਚ ਸਥਿਤ globalway immigration agency ਹੈ ਇੱਕ, ਉਸ ਦੇ ਮਾਲਕ ਨੇ, ਭੈਣ ਭਰਾ ਦੀ ਜੋੜੀ ਹੈ ਇਹ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਦੋਵੇਂ ਜਿਹੜੇ ਭੈਣ ਭਰਾ ਨੇ ਇਹ ਦੁੱਗਰੀ ਦੇ ਵਸਨੀਕ ਹਨ ਤੇ ਸਾਲਾਂ ਤੋਂ ਇਸੇ ਹੀ ਧੰਦੇ ਦੇ ਵਿੱਚ ਜਿਹੜੇ ਨੇ ਜੁੜੇ ਹੋਏ ਨੇ, immigration ਦੇ ਧੰਦੇ ਵਿੱਚ, ਲੋਕਾਂ ਨੂੰ ਵਿਦੇਸ਼ ਭੇਜਣ ਦੇ ਧੰਦੇ ਵਿੱਚ। ਜਦੋਂ ਇਹਨਾਂ ਦੇ ਉੱਤੇ ਰੇਡ ਹੋਈ ਤਾਂ ਇਹਨਾਂ ਦੇ ਕੋਲੋਂ ਇੱਕ ਕਰੋੜ ਸੱਤ ਲੱਖ ਦੀ ਨਕਦ ਜਿਹੜੀ ਹੈ ਰਕਮ ਉਹ ਬਰਾਮਦ ਕੀਤੀ ਗਈ ਪੁਲਿਸ ਵੱਲੋਂ, ਜਿਹੜੀ ਕਿ ਕੈਸ਼ ਜਿਹਨੂੰ ਕਹਿੰਦੇ ਨੇ, ਇੱਕ ਕਰੋੜ ਸੱਤ ਲੱਖ ਦਾ ਉਹ ਬਰਾਮਦ ਹੋਇਆ। ਹੁਣ ਇਹ ਕੇਸ ਕੀ ਹੈ, ਕਿਸ ਕੇਸ ਦੇ ਵਿੱਚ ਜਿਹੜੀ ਹੈ ਇਸ ਭੈਣ ਭਰਾ ਜੋੜੇ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਉਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ। ਮੋਹਾਲੀ ਦੀ ਇੱਕ ਸੀਨੀਅਰ ਕਾਂਸਟੇਬਲ ਹੈ ਪੰਜਾਬ ਪੁਲਿਸ ਦੀ, ਰਵਨੀਤ ਕੌਰ। ਉਸਨੇ ਮਈ ਮਹੀਨੇ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਸੀ ਕਿ ਉਸਦੇ ਭਰਾ ਤੇ ਭਾਬੀ ਦੇ ਨਾਲ ਚੌਦਾਂ ਲੱਖ ਤੀਹ ਹਜ਼ਾਰ ਦੀ ਠੱਗੀ ਵੱਜੀ ਹੈ। ਹੁਣ ਅਮਿਤ ਮਲਹੋਤਰਾ ਤੇ ਉਹਦੀ ਭੈਣ ਜਿਹੜੀ ਹੈ ਵੀਨੂ ਮਲਹੋਤਰਾ, ਇਹਨਾਂ ਨੇ ਇਸ ਜਿਹੜੀ ਕਾਂਸਟੇਬਲ ਹੈ ਉਸਦੇ ਭਰਾ ਤੇ ਭਰਜਾਈ ਨੂੰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਜਿਹੜਾ ਹੈ ਉਹ ਠੱਗ ਲਿਆ ਹੈ। ਦੋ ਹਜ਼ਾਰ ਵੀਹ ਦੇ ਵਿੱਚ ਇਸ ਕਾਂਸਟੇਬਲ ਦੇ ਭਰਾ ਜਿਹੜੇ ਨੇ ਜਗਦੀਪ ਸਿੰਘ ਤੇ ਉਸ ਦੀ ਘਰਵਾਲੀ ਜਿਹੜੀ ਹੈ ਸੁਖਬੀਰ ਕੌਰ, ਇਹ ਇੰਗਲੈਂਡ ਜਾਣ ਦਾ ਜਿਹੜਾ ਹੈ ਉਹ ਫੈਸਲਾ ਕਰਦੇ ਨੇ ਕਿ ਇੱਥੋਂ ਆਪਾਂ ਪੰਜਾਬ ਛੱਡ ਕੇ ਜਿਹੜਾ ਹੈ ਇੰਗਲੈਂਡ ਪ੍ਰਵਾਸ ਕਰ ਜਾਈਏ, ਇੰਗਲੈਂਡ ਚਲੇ ਜਾਈਏ, ਉੱਥੇ ਆਪਣੀ ਜ਼ਿੰਦਗੀ ਜਿਹੜੀ ਹੈ ਬਿਹਤਰ ਬਣਾਵਾਂਗੇ। ਇਸ ਦੇ ਚਲਦਿਆਂ ਇਹ ਲੁਧਿਆਣਾ ਦੀ ਜਿਹੜੀ ਗਲੋਬਲ ਏਜੰਸੀ ਹੈ, globalway ਏਜੰਸੀ ਹੈ immigration ਦੀ, ਉੱਥੇ ਇਹ ਜਾਂਦੇ ਨੇ। ਉੱਥੇ ਇਹਨਾਂ ਦੀ ਜੋ ਗੱਲਬਾਤ ਹੁੰਦੀ ਹੈ, ਚੌਦਾਂ ਲੱਖ ਤੀਹ ਹਜ਼ਾਰ ਜਿਹੜੀ ਹੈ ਇਹ ਫੀਸ ਭਰ ਦਿੰਦੇ ਨੇ visa ਲੈਣ ਵਾਸਤੇ।
ਹੁਣ ਉਹਦੇ ਵਿੱਚ ਜਿਹੜਾ ਹੈ ਜਿਵੇਂ ਹੀ ਉਹ ਫੀਸ ਭਰਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਲਟਕਾਉਣ ਦਾ ਜਿਹੜਾ ਹੈ, ਲਾਰੇ ਲਾਉਣ ਦਾ ਉਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਕਦੇ ਕਿਸੇ ਬਹਾਨੇ, ਕਦੇ ਕਿਸੇ ਬਹਾਨੇ ਜਿਹੜਾ ਹੈ ਤਰੀਕਾਂ ਅੱਗੇ ਪਾਈਆਂ ਜਾਂਦੀਆਂ ਨੇ ਤੇ ਚਾਰ ਸਾਲ ਉਹ ਇਸੇ ਹੀ ਕਸ਼ਮਕਸ਼ ਦੇ ਵਿੱਚ ਜਿਹੜਾ ਹੈ ਲੱਗੇ ਰਹਿੰਦੇ ਨੇ। ਨਾ ਤਾਂ ਉਹਨਾਂ ਨੂੰ visa ਮਿਲਦਾ ਹੈ ਤੇ ਨਾ ਹੀ ਉਹਨਾਂ ਦੇ ਜਿਹੜੇ ਨੇ ਉਹ ਪੈਸੇ ਵਾਪਸ ਮਿਲਦੇ ਨੇ। ਇਹ ਸਾਰਾ ਜਿਹੜਾ ਹੈ ਕੇਸ ਹੈ। ਹੁਣ ਤੱਕ ਜਿਹੜੀ ਤੁਸੀਂ ਕਹਾਣੀ ਸੁਣੀ ਹੈ, ਉਹ ਬੜੀ ਹੀ ਆਮ ਸੁਣੀ ਸੁਣਾਈ ਕਹਾਣੀਆਂ ਵਾਂਗੂ ਲੱਗਦੀ ਹੈ। ਤੁਸੀਂ ਹਜ਼ਾਰਾਂ ਕਿੱਸੇ ਜਿਹੜੇ ਨੇ ਇਸ ਤਰ੍ਹਾਂ ਦੇ ਸੁਣ ਚੁੱਕੇ ਹੋ। ਬਹੁਤ ਵਾਰ ਇਸ ਤਰ੍ਹਾਂ ਦੇ ਕਿੱਸੇ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ ਕਿ ਲੋਕ ਬਾਹਰ ਜਾਣ ਲਈ ਪੈਸੇ ਦਿੰਦੇ ਨੇ ਏਜੰਟਾਂ ਨੂੰ, visa ਨਹੀਂ ਲੱਗਦਾ, ਪੈਸੇ ਨਹੀਂ ਮੁੜਦੇ, ਠੱਗੀ ਹੋ ਜਾਂਦੀ ਹੈ ਤੇ ਉਹ ਇਸੇ ਤਰ੍ਹਾਂ ਜਿਹੜਾ ਹੈ ਫਿਰ ਆਪਣੇ ਪੈਸਿਆਂ ਵਾਸਤੇ ਦਰ-ਦਰ ਠੋਕਰਾਂ ਖਾਂਦੇ ਨੇ। ਨਵਾਂ ਕੀ ਹੈ ਇਸ ਕੇਸ ਦੇ ਵਿੱਚ, ਜਿਹੜਾ ਹੈ ਫਰਕ ਕੀ ਹੈ ਬਾਕੀ ਕਹਾਣੀਆਂ ਨਾਲੋਂ, ਕਿੱਥੋਂ ਇਹ ਕੇਸ ਵੱਖਰਾ ਹੈ? ਵੱਖਰਾ ਜਿਹੜਾ ਹੈ ਉਹ ਇਹ ਹੈ ਕਿ ਜਿਹੜੇ ਕਾਂਸਟੇਬਲ ਰਵਨੀਤ ਕੌਰ ਨੇ ਪੰਜਾਬ ਪੁਲਿਸ ਦੇ, ਉਹ ਚੀਫ ਮਿਨਿਸਟਰ ਭਗਵੰਤ ਮਾਨ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਨੇ। ਇੱਥੇ ਹੀ ਜਿਹੜੀ ਹੈ ਸਾਰੀ ਗੇਮ ਜਿਹੜੀ ਹੈ ਉਹ ਪਲਟ ਜਾਂਦੀ ਹੈ, ਸਾਰਾ ਖੇਡ ਜਿਹੜਾ ਹੈ ਉਹ ਚੇਂਜ ਹੋ ਜਾਂਦਾ ਹੈ, ਬਦਲਾਅ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਜਿਹੜੇ ਸੀਨੀਅਰ ਕਾਂਸਟੇਬਲ ਰਵਨੀਤ ਕੌਰ ਜਿਹੜੇ ਨੇ ਉਹ ਚੀਫ ਮਿਨਿਸਟਰ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਨੇ, ਤਾਂ ਚਾਰ ਸਤੰਬਰ ਨੂੰ ਮਾਡਲ ਟਾਊਨ ਪੁਲਿਸ ਜਿਹੜੀ ਹੈ ਉਹ ਐਫ ਆਈ ਆਰ ਦਰਜ ਕਰਦੀ ਹੈ, ਧਾਰਾ ਚਾਰ ਸੌ ਵੀਹ ਧੋਖਾਧੜੀ ਦਾ ਇਲਜ਼ਾਮ ਤੇ ਸੈਕਸ਼ਨ ਚੌਵੀ ਹੈ immigration ਐਕਟ ਦਾ, ਉਹਦੇ ਅਗੇਂਸਟ। ਸੋ ਇਹ ਦੋ ਧਾਰਾਂ ਦੇ ਵਿੱਚ ਜਿਹੜੀ ਹੈ ਐਫ ਆਈ ਆਰ ਕੱਟੀ ਜਾਂਦੀ ਹੈ। ਨਾਲ ਦੀ ਨਾਲ ਅਗਲੇ ਦਿਨ ਜਿਹੜਾ ਹੈ ਇਹ ਦੋਨੇ ਜਿਹੜੇ ਨੇ ਵੀਨੂ ਮਲਹੋਤਰਾ ਤੇ ਅਮਿਤ ਮਲਹੋਤਰਾ, ਇਹਨਾਂ ਦੀ ਅਰੈਸਟ ਹੋ ਜਾਂਦੀ ਹੈ, ਰੇਡ ਪੈ ਜਾਂਦੀ ਹੈ, ਪੈਸੇ ਫੜੇ ਜਾਂਦੇ ਨੇ, ਸਾਰਾ ਕੁਝ ਜਿਹੜਾ ਹੈ ਇਹ ਹੋ ਜਾਂਦਾ ਹੈ। ਹੁਣ ਜ਼ੋਨ ਤਿੰਨ ਹੈ ludhiana ਦੀ, ਉਹਦੇ ਐਡੀਸ਼ਨਲ ਡੀਸੀਪੀ ਜਿਹੜੇ ਨੇ ਸ਼ੁਭਮ ਅਗਰਵਾਲ, ਉਹਨਾਂ ਮੁਤਾਬਕ ਜਿਹੜੀ ਇਹ ਭੈਣ ਭਰਾ ਦੀ ਜੋੜੀ ਹੈ immigration ਏਜੰਟ ਦਾ ਕੰਮ ਕਰਦੇ ਨੇ। ਇਹ ਇੰਗਲੈਂਡ ਮਤਲਬ ਯੂਕੇ, ਯੂਨਾਈਟਿਡ ਕਿੰਗਡਮ ਤੇ ਕੈਨੇਡਾ ਭੇਜਣ ਦਾ ਜਿਹੜਾ ਲਾਰਾ ਲਾ ਕੇ ਲੋਕਾਂ ਨੂੰ ਫਸਾਉਂਦੇ ਸੀਗੇ। ਉਸ ਤੋਂ ਬਾਅਦ ਜਿਹੜੇ ਇਹ ਇਹ ਪੈਸੇ ਠੱਗਦੇ ਸੀ। ਹੋਰ ਬਹੁਤ ਲੋਕਾਂ ਤੋਂ ਕਹਿੰਦੇ ਇਹਨਾਂ ਨੇ ਜਿਹੜਾ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ। ਜਾਂਚ ਜਿਹੜੀ ਹੈ ਉਹ ਜਾਰੀ ਹੈ। ਸੋ ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਉਹਨਾਂ ਦੇ ਮੁਤਾਬਿਕ ਪਹਿਲਾਂ ਇਹ ਫੀਸ ਲੈ ਲੈਂਦੇ ਸੀਗੇ, ਫਿਰ ਜਿਹੜੇ ਇਹ ਬਹਾਨੇ ਬਣਾਉਣ ਲੱਗ ਜਾਂਦੇ ਸੀਗੇ ਕਿ ਤੁਹਾਡਾ ਇਹ ਕਾਗਜ਼ ਜਿਹੜਾ ਹੈ ਉਹ ਘੱਟ ਹੈ, ਇਸ ਕਾਗਜ਼ ਦੇ ਵਿੱਚ ਆਹ ਕਮੀ ਹੈ, ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਰਿਜੈਕਟ ਹੋ ਗਈ ਹੈ, ਹੁਣ ਆਪਾਂ ਨੂੰ ਇਹ ਕਰਨਾ ਪਊਗਾ, ਆਹ ਨਵਾਂ ਕਾਗਜ਼ ਲਾਉਣਾ ਪਊਗਾ, ਇਸ ਤਰ੍ਹਾਂ ਦਾ ਜਿਹੜਾ ਵਗੈਰਾ ਵਗੈਰਾ ਉਹ ਕਾਰਨ ਜਿਹੜੇ ਨੇ ਉਹ ਭੋਲੇ ਭਾਲੇ ਲੋਕਾਂ ਨੂੰ ਦੇਈ ਜਾਂਦੇ ਸੀ ਤੇ ਪੈਸੇ ਜਿਹੜੇ ਨੇ ਉਹ ਠੱਗੀ ਜਾਂਦੇ ਸੀ, ਪੈਸੇ ਲੈ ਲੈਂਦੇ ਸੀਗੇ।
ਹੁਣ ਤੁਸੀਂ ਫੇਰ ਕਹੋਗੇ ਵੀ ਇਹ ਫੇਰ ਵੀ ਇਹਦੇ ਵਿੱਚ ਨਵੀਂ ਗੱਲ ਕੀ ਹੈ? ਠੀਕ ਹੈ, ਕੇਸ ਹੋਇਆ, ਕਿਸੇ ਨੇ ਠੱਗੀ ਮਾਰੀ, ਜਿਹੜਾ ਜਿਹਦੇ ਨਾਲ ਠੱਗੀ ਹੋਈ ਉਹ ਉਹਨਾਂ ਦੀ ਪਹੁੰਚ ਸੀਗੀ, ਉਹ ਰਸੂਖਦਾਰ ਸੀਗੇ ਕਿਤੇ, ਉਹਨਾਂ ਦਾ ਚੀਫ ਮਿਨਿਸਟਰ ਦੇ ਨਾਲ ਸਾਂਝ ਜਾਂ ਕੋਈ ਨਾ ਕੋਈ ਉਹਦੇ ਕਹਿੰਦੇ ਨੇ ਆਪਾਂ ਕੜੀ ਜਿਹੜੀ ਹੈ ਭਿੜਦੀ ਸੀ, ਤੇ ਉਹਨਾਂ ਨੇ ਪੁਲਿਸ ਦੇ ਉੱਤੇ ਅਪਰੋਚ ਕੀਤੀ, ਪੁਲਿਸ ਨੇ ਫਟਾਫਟ ਐਕਸ਼ਨ ਲਿਆ ਤੇ ਉਹ ਲੋਕ ਫੜੇ ਗਏ। ਇਹਦੇ ਵਿੱਚ ਹੋਰ ਕੀ ਹੈ ਕਹਾਣੀ ਦੇ ਵਿੱਚ ਜਿਹਦੇ ਵਾਸਤੇ ਤੁਸੀਂ ਇਹ ਕਹਾਣੀ ਜਿਹੜੀ ਹੈ ਸਾਨੂੰ ਸੁਣਾ ਰਹੇ ਹੋ? ਗੱਲ ਇਹ ਹੈ ਕਿ ਇਹ ਜਿਹੜਾ ਜੋੜੀ ਹੈ ਭਰਾ ਭੈਣ ਦੀ, ਇਹਨਾਂ ਦੇ ਉੱਤੇ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਹਦੇ ਵਿੱਚ ਐਫ ਆਈ ਆਰ ਹੋਈ ਹੋਵੇ ਜਾਂ ਕੋਈ ਜਿਹੜਾ ਹੈ ਲਾਈਮਲਾਈਟ ਦੇ ਵਿੱਚ ਜਾਂ ਪਬਲਿਕ ਦੇ ਸਾਹਮਣੇ ਇਹ ਜਿਹੜਾ ਹੈ ਕੇਸ ਉਛਲ ਕੇ ਆਇਆ ਹੋਵੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਵੀਜ਼ਨ ਨੰਬਰ ਅੱਠ ਜਿਹੜੀ ਹੈ ਲੁਧਿਆਣਾ ਦੀ ਪੁਲਿਸ ਦੀ, ਉਹ ਪੁਲਿਸ ਥਾਣੇ ਦੇ ਵਿੱਚ ਤਿੰਨ ਐਫ ਆਈ ਆਰ ਜਿਹੜੀਆਂ ਪਹਿਲਾਂ ਹੀ ਵੀਣਾ ਮਲਹੋਤਰਾ ਦੇ ਨਾਮ ਤੇ ਦਰਜ ਨੇ। ਉਹ ਜਿਹੜਾ ਧਾਰਾ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਧਾਰਾ ਵੀ ਜਿਹੜੀਆਂ ਨੇ ਇਹ ਸੇਮ ਧੋਖਾਧੜੀ ਦੀਆਂ ਧਾਰਾ ਹੀ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਸੋ ਤਿੰਨ ਐਫ ਆਈ ਆਰ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦਰਜ ਨੇ, ਫੇਰ ਵੀ ਜਿਹੜਾ ਹੈ ਇਹ ਭੈਣ ਭਾਈ ਦੀ ਜੋ ਜੋੜੀ ਹੈ ਇਹ ਇਸੇ ਤਰੀਕੇ ਨਾਲ ਹੀ ਕੰਮ ਜਿਹੜਾ ਹੈ ਲਗਾਤਾਰ ਕਰ ਰਹੀ ਹੈ। ਉਸ ਤੋਂ ਬਾਅਦ ਵੀ ਲਗਾਤਾਰ ਲੋਕਾਂ ਦੇ ਨਾਲ ਜਿਹੜੀਆਂ ਨੇ ਉਹ ਠੱਗੀਆਂ ਬਾਦਸਤੂਰ ਜਾਰੀ ਨੇ, ਲੋਕ ਫਸ ਰਹੇ ਨੇ, ਇਹ ਲੋਕ ਜਿਹੜੇ ਨੇ ਪੈਸੇ ਲੁੱਟ ਰਹੇ ਨੇ। ਐਫ ਆਰ ਆਰ ਪਹਿਲਾਂ ਵੀ ਐਫ ਆਈ ਆਰਾਂ ਦਰਜ ਨੇ, ਪਰ ਐਕਸ਼ਨ ਜਿਹੜਾ ਹੈ ਉਹ ਨਹੀਂ ਹੋਇਆ। ਇਸ ਤੋਂ ਇਲਾਵਾ ਇਸੇ ਸਾਲ ਪਿਛਲੇ ਮਹੀਨੇ ਬਾਰਾਂ ਅਗਸਤ ਦੇ ਦਿਨ ਜਿਹੜਾ ਹੈ ਲੁਧਿਆਣੇ ਦੀ ਮਾਡਲ ਟਾਊਨ ਐਕਸਟੈਂਸ਼ਨ ਦੀ ਪਾਣੀ ਦੀ ਟੈਂਕੀ ਦੇ ਉੱਤੇ ਇੱਕ ਪਤੀ ਪਤਨੀ ਦਾ ਜੋੜਾ ਜਿਹੜਾ ਹੈ ਉਹ ਚੜ੍ਹ ਜਾਂਦਾ ਹੈ ਤੇ ਉਹ ਇਹ ਰੌਲਾ ਪਾਉਂਦਾ ਹੈ ਕਿ ਸਾਡੇ ਨਾਲ ਵਿਦੇਸ਼ ਭੇਜਣ ਦੇ ਨਾਮ ਦੇ ਉੱਪਰ ਦਸ ਲੱਖ ਦੀ ਜਿਹੜੀ ਹੈ ਉਹ ਠੱਗੀ ਹੋਈ ਹੈ, ਇੰਗਲੈਂਡ ਭੇਜਣਾ ਸੀਗਾ ਸਾਨੂੰ, ਪੈਸੇ ਅਸੀਂ ਦੇਤੇ ਸੀਗੇ, ਪਰ ਨਾ ਤਾਂ ਸਾਡਾ visa ਲੱਗਿਆ ਹੈ ਤੇ ਨਾ ਹੀ ਜਿਹੜਾ ਹੈ ਉਹ ਸਾਡੇ ਪੈਸੇ ਵਾਪਸ ਕੀਤੇ ਗਏ ਨੇ। ਇਹਨਾਂ ਦੇ ਮੁਤਾਬਿਕ ਜਿਹੜਾ ਧੂਰੀ ਤੋਂ ਇਹ ਨੇ, ਸੰਗਰੂਰ ਜ਼ਿਲ੍ਹੇ ਦੇ ਧੂਰੀ ਤੋਂ ਹਰਦੀਪ ਸਿੰਘ ਨੇ ਤੇ ਉਹਨਾਂ ਦੀ ਵਾਈਫ ਜਿਹੜੇ ਨੇ ਅਮਨਦੀਪ ਕੌਰ, ਇਹ ਜਿਹੜੇ ਨੇ ਇਹਨਾਂ ਨੇ ਇਲਜ਼ਾਮ ਲਾਏ ਸੀਗੇ। ਔਰ ਮਜ਼ੇ ਦੀ ਗੱਲ ਇਹ ਹੈ ਕਿ ਜਿਹੜੇ travel ਏਜੰਟ ਤੇ ਜਿਹੜੇ ਇਲਜ਼ਾਮ ਲੱਗੇ ਸੀਗੇ ਉਹ ਜਿਹੜੇ ਨੇ ਉਹ ਇਹੀ globalway immigration ਜਿਹੜੀ ਕੰਪਨੀ ਸੀ, ਇਹੀ ਜਿਹੜੇ ਨੇ ਅਮਿਤ ਮਲਹੋਤਰਾ ਤੇ ਵੀਨਾ ਮਲਹੋਤਰਾ ਸੀ, ਇਹਨਾਂ ਦੇ ਉੱਪਰ ਹੀ ਇਹ ਇਲਜ਼ਾਮ ਲੱਗੇ ਸੀਗੇ। ਇਹਨਾਂ ਦੇ ਮੁਤਾਬਿਕ ਕਿ ਸਾਡੀ ਡੀਲ ਜਿਹੜੀ ਹੈ ਛੱਬੀ ਲੱਖ ਦੇ ਵਿੱਚ ਹੋਈ ਸੀ, ਦਸ ਲੱਖ ਰੁਪਏ ਅਸੀਂ ਪਹਿਲਾਂ ਜਿਹੜੇ ਹੈ ਉਹ ਐਡਵਾਂਸ ਦੇਤੇ। ਉਸ ਤੋਂ ਬਾਅਦ ਜਿਹੜਾ ਹੈ ਸਾਡਾ ਨਾਲ ਇਹੀ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਕਿ ਲਾਰੇ ਲੱਗਣੇ ਸ਼ੁਰੂ ਹੋ ਗਏ, ਕਾਗਜ਼ਾਂ ਦੇ ਵਿੱਚ ਕੋਈ ਨਾ ਕੋਈ ਦਿੱਕਤ ਜਿਹੜੀ ਹੈ ਦੱਸਣੀ ਸ਼ੁਰੂ ਹੋ ਗਈ। ਵਾਰ-ਵਾਰ ਜਦੋਂ ਉਹ ਕਹਿੰਦੇ ਅਸੀਂ ਜਾਂਦੇ ਸੀਗੇ ਇਹਨਾਂ ਤੋਂ ਆਪਣੇ ਪੈਸੇ ਵਾਪਸ ਮੰਗਣ ਜਾਂ ਵੀਜ਼ੇ ਦੇ ਬਾਰੇ ਪਤਾ ਕਰਨ ਵਾਸਤੇ, ਤਾਂ ਜਿਹੜੇ ਉੱਥੇ ਏਜੰਸੀ ਦੇ ਵਿੱਚ ਉਹਨਾਂ ਨੇ ਬਾਊਂਸਰ ਰੱਖੇ ਹੋਏ ਸੀ, ਉਹ ਬਾਊਂਸਰ ਜਿਹੜੇ ਨੇ ਸਾਡੇ ਨਾਲ ਮਾੜਾ ਵਿਹਾਰ ਕਰਦੇ ਸੀ, ਧੱਕਾ ਮੁੱਕੀ ਕਰਦੇ ਸੀ ਜਾਂ ਗਾਲੀ ਗਲੋਚ, ਉਸ ਤਰੀਕੇ ਦੀ ਉਹਨਾਂ ਵੱਲੋਂ ਇਲਜ਼ਾਮ ਲੱਗੇ ਕਿ ਇਹ ਜਿਹੜਾ ਹੈ ਸਾਨੂੰ ਇਸੇ ਤਰੀਕੇ ਨਾਲ ਤੰਗ, ਪਰੇਸ਼ਾਨ ਤੇ ਪ੍ਰਤਾੜਿਤ ਕੀਤਾ ਜਾ ਰਿਹਾ ਸੀ, ਨਾ ਪੈਸੇ ਮਿਲੇ ਨਾ visa ਮਿਲਿਆ। ਉਸ ਟਾਈਮ ਜਿਹੜੀ ਪੁਲਿਸ ਹੈ ਉਸ ਨੇ ਇਹਨਾਂ ਨੂੰ ਇਹ ਆਸ਼ਵਾਸਨ ਦਿੱਤਾ, ਬੜਾ ਜ਼ੋਰ ਲਾ ਕੇ ਇਹਨਾਂ ਨੂੰ ਮਨਾਇਆ ਗਿਆ, ਥੱਲੇ ਉਤਾਰਿਆ ਗਿਆ, ਇਹ ਕਹਿ ਕੇ ਕਿ ਅਸੀਂ ਐਕਸ਼ਨ ਜਿਹੜਾ ਹੈ ਤੁਰੰਤ ਲਵਾਂਗੇ, ਕਾਰਵਾਈ ਕੀਤੀ ਜਾਊਗੀ, ਤੁਸੀਂ ਜਿਹੜਾ ਹੈ ਥੱਲੇ ਉਤਰ ਆਓ। ਉਹ ਜੋੜੀ ਤਾਂ ਥੱਲੇ ਉਤਰ ਆਈ, ਲੇਕਿਨ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ? ਐਕਸ਼ਨ ਜਿਹੜੀ ਹੈ ਲੁਧਿਆਣੇ ਦੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਜ਼ਿਲ੍ਹਾ ਦਾ ਪ੍ਰਸ਼ਾਸਨ ਹੈ ਲੁਧਿਆਣੇ ਜ਼ਿਲ੍ਹੇ ਦਾ, ਉਹਨਾਂ ਨੇ ਇਸ ਫਰਮ ਦਾ ਜਿਹੜਾ ਹੈ ਲਾਇਸੈਂਸ ਜਿਹੜਾ ਹੈ ਉਹ ਰੱਦ ਕਰ ਦਿੱਤਾ। ਇਹ ਐਕਸ਼ਨ ਜਿਹੜਾ ਹੈ ਲਿਆ ਗਿਆ। ਹੁਣ ਤਿੰਨ ਐਫ ਆਈ ਆਰਾਂ ਦੋ ਹਜ਼ਾਰ ਅਠਾਰਾਂ ਦੀਆਂ ਨੇ। ਪਿਛਲੇ ਮਹੀਨੇ ਹੀ ਇਸ ਫਰਮ ਦਾ ਲਾਇਸੈਂਸ ਕੈਂਸਲ ਕੀਤਾ ਗਿਆ। ਹੋਰ ਲੋਕ ਵੀ ਜਿਹੜੇ ਨੇ ਉਹ ਕੰਪਲੇਂਟ ਜਿਹੜੇ ਕਰ ਰਹੇ ਨੇ, ਬਹੁਤ ਲੋਕ ਸ਼ਿਕਾਇਤ ਕਰ ਰਹੇ ਨੇ ਕਿ ਸਾਡੇ ਨਾਲ ਠੱਗੀ ਵੱਜੀ ਹੈ। ਤਾਂ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੇ ਚੀਫ ਮਿਨਿਸਟਰ ਦੀ ਸਿਕਿਉਰਿਟੀ ਦੇ ਵਿੱਚ ਕਿਸੇ ਨਾਲ ਠੱਗੀ ਵੱਜਣ ਦੀ ਜਿਹੜੀ ਹੈ ਉਡੀਕ ਕਿਉਂ ਕੀਤੀ ਇਹਨਾਂ ਦੇ ਉੱਪਰ ਕਾਰਵਾਈ ਕਰਨ ਲਈ? ਇਹ ਕਾਰਵਾਈ ਕੀ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ? ਕਿ ਦੋ ਹਜ਼ਾਰ ਅਠਾਰਾਂ ਤੋਂ ਹੀ ਜਿਹੜਾ ਹੈ ਇਹਨਾਂ ਦਾ ਲਾਇਸੈਂਸ ਰੱਦ ਕਰਕੇ, ਇਹਨਾਂ ਦੇ ਉੱਪਰ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਨਹੀਂ ਭੇਜਿਆ ਜਾਣਾ ਚਾਹੀਦਾ ਸੀ? ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਜਿਹੜੀ ਹੈ ਕਾਰਵਾਈ ਹੋ ਜਾਂਦੀ, ਹੋ ਸਕਦਾ ਹੈ ਕਈ ਜਿਹੜੇ ਲੋਕ ਨੇ ਉਹ ਇਸ ਠੱਗੀ ਦੇ ਜਿਹੜਾ ਨੇ ਉਹ ਬਚ ਜਾਂਦੇ। ਕੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹਨਾਂ ਕੋਲ ਦਰਜਨਾਂ ਲੋਕ ਹੋਰ ਨਹੀਂ ਆਏ ਹੋਣਗੇ ਜਿਨ੍ਹਾਂ ਨੇ ਵਿਦੇਸ਼ ਵਿੱਚ ਜਾਣ ਵਾਸਤੇ ਇਹਨਾਂ ਨੂੰ ਪੈਸੇ ਦਿੱਤੇ ਹੋਣਗੇ? ਕੀ ਜਿਹੜਾ ਹੈ ਆਪਾਂ ਇਹ ਲੋਕ ਭੁੱਲ ਚੁੱਕੇ ਹਾਂ ਕਿ ਭਾਨਾਸਿੱਧੂ ਦਾ ਇੱਕ ਰੌਲਾ ਪਿਆ ਸੀ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਤੋਂ ਪਹਿਲਾਂ, ਉੱਥੇ ਵੀ ਰੌਲਾ ਇਹੀ ਸੀਗਾ ਕਿ ਕਿਸੇ ਚੰਡੀਗੜ੍ਹ ਦੇ ਬੇਸਡ travel ਏਜੰਟ ਨੇ ਪੈਸੇ ਨਹੀਂ ਵਾਪਸ ਦਿੱਤੇ ਸੀ। ਪਰ ਉੱਥੇ ਫਰਕ ਇਹ ਸੀ ਕਿ ਉਹ ਭਾਨਾਸਿੱਧੂ ਆਪਣੇ ਹੱਥ ਦੇ ਵਿੱਚ ਜਿਹੜਾ ਕਾਨੂੰਨ ਲੈ ਰਿਹਾ ਸੀ, ਉਹ ਗਾਲਾਂ ਕੱਢ ਕੇ ਜਾਂ ਧਮਕਾ ਕੇ ਉਸ ਤੋਂ ਪੈਸੇ ਵਾਪਸ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਸ ਤੇ ਚਕਲਦੇ ਉਹਨੂੰ ਸ਼ਿਕਾਇਤ ਦੇ ਉੱਤੇ ਭਾਨਾਸਿੱਧੂ ਨੂੰ ਹੀ ਅੰਦਰ ਜਾਣਾ ਪਿਆ, ਜ਼ਮਾਨਤ ਹੋਈ, ਕੇਸ ਵਾਪਸ ਹੋਇਆ, ਜੋ ਵੀ ਹੋਇਆ। ਕਾਫੀ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਉਸ ਚੀਜ਼ ਦਾ ਰੌਲਾ ਪੈਂਦਾ ਰਿਹਾ। ਸੰਗਰੂਰ ਦੇ ਵਿੱਚ ਧਰਨੇ ਲਾਉਣ ਦੀਆਂ ਗੱਲਾਂ ਹੋਈਆਂ, ਕਾਫੀ ਇਕੱਠ ਵੀ ਹੋਇਆ, ਇਹ ਸਾਰਾ ਕੁਝ ਹੋਇਆ। ਇਸ ਤੋਂ ਇਲਾਵਾ ਹਰ ਮਹੀਨੇ ਕੋਈ ਮਹੀਨਾ ਇਸ ਤਰ੍ਹਾਂ ਦਾ ਨਹੀਂ ਜਾਂਦਾ ਜਦੋਂ ਕਿ ਇਸ ਤਰ੍ਹਾਂ ਦੀਆਂ ਖਬਰਾਂ ਨਾ ਆਉਣ ਕਿ ਜਲੰਧਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਏਜੰਟਾਂ ਨੇ ਜਿਹੜਾ ਪੈਸੇ ਲੈ ਕੇ ਧੋਖਾ ਕਰ ਲਿਆ ਹੈ। ਕਦੇ ਓਮਾਨ ਤੋਂ, ਕਦੇ ਮਿਡਲ ਈਸਟ ਤੋਂ, ਕਦੇ ਕਿਸੇ ਹੋਰ ਦੇਸ਼ ਤੋਂ, ਅਰਮਾਨੀਆ ਤੋਂ ਇਹ ਵੀਡੀਓਆਂ ਲੋਕਾਂ ਦੀਆਂ ਆਉਂਦੀਆਂ ਨੇ ਕਿ ਜੀ ਅਸੀਂ ਇੱਥੇ ਫਸ ਗਏ ਹਾਂ, ਸਾਡੇ ਨਾਲ ਏਜੰਟ ਨੇ ਧੋਖਾ ਕੀਤਾ, ਸਾਨੂੰ ਕਿਹਾ ਕੁਝ ਹੋਰ, ਭੇਜ ਕਿਤੇ ਹੋਰ ਦਿੱਤਾ, ਅਸੀਂ ਬਹੁਤ ਔਖੇ ਹਾਂ, ਸਾਨੂੰ ਛੁਡਾਓ। ਭਗਵੰਤ ਮਾਨ ਸਰਕਾਰ ਨੇ ਜਾਂ ਭਗਵੰਤ ਮਾਨ ਨੇ ਐਮਪੀ ਰਹਿੰਦੇ ਹੋਏ ਵੀ ਬੜੀ ਵਾਰ ਇਸ ਤਰ੍ਹਾਂ ਦੇ ਜਿਹੜੇ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਬਾਹਰੋਂ ਵਾਪਸ ਲਿਆਉਣ ਦਾ ਕੰਮ ਵੀ ਕੀਤਾ ਹੈ। ਇਹ ਜਿਹੜਾ ਹੈ ਪਬਲਿਕ ਡੋਮੇਨ ਦੇ ਵਿੱਚ ਹੈ ਕਿ ਹਾਂ, ਉਹਨਾਂ ਨੇ ਕਾਫੀ ਲੋਕਾਂ ਦੀ ਇਸ ਤਰ੍ਹਾਂ ਮਦਦ ਕੀਤੀ ਹੈ। ਪਰ ਸਵਾਲ ਇਹ ਹੈ ਕਿ ਤੁਸੀਂ ਲੋਕਾਂ ਦੀ ਮਦਦ ਕਰ ਦਿੱਤੀ, ਲੋਕਾਂ ਨੂੰ ਵਾਪਸ ਲੈ ਆਏ, ਪਰ ਜਿਹੜਾ ਇਹ ਏਜੰਟਾਂ ਦਾ ਲਗਾਤਾਰ ਜਿਹੜਾ ਹੈ ਬਹੁਤ ਸਾਲਾਂ ਤੋਂ ਪੰਜਾਬ ਦੇ ਲੋਕ ਜਿਹੜੇ ਸੰਤਾਪ ਭੁਗਤ ਰਹੇ ਨੇ ਕਿ ਇੰਨੀਆਂ ਠੱਗੀਆਂ, ਲੱਖਾਂ ਕਰੋੜਾਂ ਦੇ ਵਿੱਚ ਠੱਗੀਆਂ ਵੱਜ ਰਹੀਆਂ ਨੇ, ਉਸ ਦੇ ਉੱਪਰ ਕੋਈ ਪੱਕਾ ਇੰਤਜ਼ਾਮ ਕਿਉਂ ਨਹੀਂ ਕੀਤਾ ਜਾਂਦਾ?
ਕਿਉਂ ਨਹੀਂ ਕੋਈ ਇਸ ਤਰੀਕੇ ਦਾ ਹੱਲ ਕੱਢਿਆ ਜਾਂਦਾ ਕਿ ਜਿਹੜੇ ਏਜੰਟ ਨੇ ਉਹ ਇਸ ਤਰੀਕੇ ਦਾ ਧੋਖਾ ਜਿਹੜਾ ਹੈ ਉਹ ਨਾ ਕਰ ਸਕਣ? ਬਰਨਾਲਾ ਦੇ ਵਿੱਚ ਵੀ ਕਿਸਾਨ ਯੂਨੀਅਨਾਂ ਦੇ ਏਜੰਟ ਦਾ ਰੌਲਾ ਜਿਹੜਾ ਹੈ, ਉਹ ਵੀ ਪੰਜਾਬ ਦੇ ਵਿੱਚ ਬੜੀਆਂ ਸੁਰਖੀਆਂ ਉਹਨੇ ਬਟੋਰੀਆਂ, ਉਹ ਵੀ immigration ਦਾ ਹੀ, ਏਜੰਟਾਂ ਦਾ ਹੀ ਰੌਲਾ ਸੀ। ਸੋ ਇਹ ਜਿਹੜਾ ਕੋਈ ਨਵਾਂ ਵਰਤਾਰਾ ਨਹੀਂ ਹੈ। ਨਵਾਂ ਸਿਰਫ ਇਹ ਹੈ ਕਿ C M ਸਿਕਿਉਰਿਟੀ ਦੇ ਵਿੱਚ ਜਿਹੜੇ ਨੇ ਉਹ ਕਾਂਸਟੇਬਲ ਤੈਨਾਤ ਸੀ, ਉਹ ਇਸ ਕਰਕੇ ਐਕਸ਼ਨ ਕਰਾ ਪਾਉਣ ਦੇ ਵਿੱਚ ਜਿਹੜੇ ਸਫਲ ਰਹੇ। ਪਰ ਉੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਮਈ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਤੇ ਜਾ ਕੇ ਸਤੰਬਰ ਦੇ ਮਹੀਨੇ ਜਿਹੜਾ ਹੈ ਇਹ ਗ੍ਰਿਫਤਾਰੀ ਹੋਈ ਹੈ। ਅਗਸਤ ਦੇ ਵਿੱਚ C M ਦੇ ਹਲਕੇ ਧੂਰੀ ਤੋਂ ਹੀ ਜਿਹੜੇ ਲੋਕ ਸੀ, ਉਹਨਾਂ ਨੂੰ ਟੈਂਕੀ ਤੇ ਚੜ੍ਹਨਾ ਪਿਆ, ਪਰ ਫਿਰ ਵੀ ਉਹ ਲਾਇਸੈਂਸ ਕੈਂਸਲ ਕਰਵਾ ਪਾਉਣ ਤੋਂ ਬਿਨਾਂ ਕੁਝ ਨਹੀਂ ਕਰ ਸਕੇ। ਲਾਇਸੈਂਸ ਵੀ ਟੈਂਕੀ ਤੇ ਚੜ੍ਹਨ ਤੋਂ ਬਾਅਦ ਕੈਂਸਲ ਹੋਇਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਐਫ ਆਈ ਆਰ ਤੋਂ ਬਾਅਦ ਨਹੀਂ ਹੋਇਆ। ਸੋ ਇਹ ਪੰਜਾਬ ਪੁਲਿਸ ਦਾ ਸੁਸਤ ਰਵੱਈਆ ਜਿਹੜਾ ਹੈ ਕਿ ਉਹ ਉਡੀਕੀ ਜਾਂਦੇ ਨੇ, ਉਡੀਕੀ ਜਾਂਦੇ ਨੇ ਕਿ ਜਦੋਂ ਤੱਕ ਜਾਂ ਤਾਂ ਬਹੁਤ ਵੱਡਾ ਰੌਲਾ ਨਹੀਂ ਪੈ ਜਾਂਦਾ, ਸੋਸ਼ਲ ਮੀਡੀਆ ਜਾਂ ਖਬਰਾਂ ਦੇ ਵਿੱਚ ਜਿਹੜੀ ਹੈ ਕੋਈ ਚੀਜ਼ ਉਛਾਲੀ ਨਹੀਂ ਜਾਂਦੀ, ਜਾਂ ਕਿਸੇ ਰਸੂਖਦਾਰ ਵਿਅਕਤੀ ਦੇ ਕੋਲ ਜਿਹੜਾ ਹੈ ਉਹਦੇ ਨਾਲ ਠੱਗੀ ਨਹੀਂ ਵੱਜ, ਉਹਦੇ ਨੇੜਲੇ ਨਾਲ ਠੱਗੀ ਨਹੀਂ ਵੱਜ ਜਾਂਦੀ, ਉਦੋਂ ਹੀ ਉਹ ਐਕਸ਼ਨ ਜਿਹੜਾ ਹੈ ਲੈਂਦੇ ਨੇ। ਲੋੜ ਹੈ ਸਮਾਂ ਰਹਿੰਦੇ ਉੱਤੇ ਠੀਕ ਤਰ੍ਹਾਂ ਨਾਲ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਲੋਕ ਜਿਹੜੇ ਨੇ ਉਹ ਇਸ ਠੱਗੀ ਤੋਂ ਸ਼ਿਕਾਰ ਨਾ ਹੋਣ, ਇਸ ਠੱਗੀ ਤੋਂ ਬਚ ਜਾਣ। ਇਹੀ ਜਿਹੜੀ ਹੈ ਪੰਜਾਬ ਪੁਲਿਸ ਅੱਗੇ ਸਾਡੀ ਰਿਕੁਐਸਟ ਹੈ ਕਿ ਸਮਾਂ ਰਹਿੰਦੇ ਜਿਹੜਾ ਹੈ ਕਾਰਵਾਈ ਕਰੋ। ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ, ਗਲਤ ਅਨਸਰ ਨੇ, ਜਿਹੜੇ ਹੋਰ ਜਿਹੜੇ ਚੰਗੇ ਏਜੰਟਾਂ ਦਾ ਉਹਨਾਂ ਦਾ ਵੀ ਨਾਮ ਖਰਾਬ ਕਰਦੇ ਨੇ, ਇਹਨਾਂ ਤੋਂ ਜਿਹੜਾ ਹੈ ਪੰਜਾਬ ਦੇ ਲੋਕਾਂ ਤੋਂ ਨਿਜਾਤ ਦਿਵਾਉਣ ਦੀ ਲੋੜ ਹੈ। ਧੰਨਵਾਦ।